ਤੁਹਾਨੂੰ ਇੱਕ ਹੋਰ ਗੱਲ ਦੱਸਦਾ ਰਾਜ ਦੀ, ਇਹ ਸ਼ੂਗਰ ਦੇ ਮਰੀਜ਼ ਜਾਣਦੇ ਆ ਵਿਚਾਰੇ, ਜਿਨ ਜਾਂ ਮੈਂ ਜਾਣਦਾ ਕਿਉਂਕਿ ਮੇਰੇ ਕੋਲ ਆ ਕੇ ਬੋਲਦੇ ਆ ਕਿ ਬਲ- ਜਿਨ੍ਹਾਂ ਨੂੰ ਸ਼ੂਗਰ ਬਾਥਰੂਮ ਚੋਂ ਬਾਹਰ ਜਾਂਦੀ ਹੈ ਨਾ ਸੋਢੀ ਸਾਹਿਬ, ਚਾਹੇ ਉਹ ਲੇਡੀ ਆ ਚਾਹੇ ਉਹ ਜੈਂਟਸ ਆ, ਉਹਦੇ ਬਾਥਰੂਮ ਏਰੀਏ ਦੇ ਅੱਗੇ ਕੱਟ ਲੱਗ ਜਾਂਦੇ ਆ।
ਅੱਛਾ।
ਹਾਂ, ਪਿਸ਼ਾਬ ਦੇ ਅੱਗੇ ਉਹਦਾ ਅ, ਜਿਹੜਾ ਪਿਨਸ ਆ ਜਾਂ ਲੇਡੀਜ਼ ਦਾ ਜਿਹੜਾ ਜੋਨੀ ਪਾਰਟ ਆ, ਉੱਥੇ ਇੰਨੇ ਕੱਟ ਲੱਗਦੇ ਆ, ਜਦੋਂ ਉਹਨਾਂ ਨੂੰ ਪਿਸ਼ਾਬ ਆਉਂਦਾ ਨਾ, ਫਿਰ ਉਹ ਅੰਦਰੋਂ ਅੰਦਰ ਚੀਕਾਂ ਮਾਰਦੇ, ਰੱਬਾ ਇਹਨੂੰ ਰੋਕ, ਮੈਂ ਨਹੀਂ ਕਰਨ ਜਾਂਦਾ, ਕਿਉਂਕਿ ਉਹ ਲੜਦਾ ਬਹੁਤ, ਤਕਲੀਫ ਦਿੰਦਾ ਪਿਸ਼ਾਬ।
ਹੂੰ।
ਤਾਂ ਇਸ ਕਰਕੇ ਨਾ ਜੀ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਨਾ, ਉੱਥੇ ਆਯੁਰਵੇਦ ਕੰਮ ਕਰਦਾ। ਇੱਕ ਤਾਂ ਜਿਹੜਾ ਅਸੀਂ ਡਾਇਬਟੀਜ਼ ਕੰਟਰੋਲ ਪਾਊਡਰ ਬਣਾਇਆ, ਉਹਦੇ 'ਚ ਇਹੀ ਬੜੇਵੇਂ ਦੀ ਗਿਰੀ ਵਾਲਾ ਇਹ ਉਹਦੇ 'ਚ ਰਹਿੰਦਾ ਫਾਰਮੂਲਾ ਸਾਡਾ, ਵੈਬਸਾਈਟ 'ਤੇ ਲੋਕ ਬਣਾਉਂਦੇ ਨੇ, ਖਾਂਦੇ ਨੇ, ਮੇਰੇ ਤੋਂ ਵੀ ਮੰਗਾ ਲੈਂਦੇ ਨੇ। ਇੱਕ ਇਹਦੇ 'ਚ ਕੰਮ ਕਰਦਾ ਬਸੰਤ ਕੁਸਮਾਕਰ ਰਸ।
ਅੱਛਾ ਜੀ।
ਸੋਢੀ ਸਾਹਿਬ, ਬਸੰਤ ਕੁਸਮਾਕਰ ਰਸ ਤਾਂ ਐਸੀ ਲੋਹਾ ਚੀਜ਼ ਹੈ ਨਾ, ਜਿੰਨੇ ਲੋਕ ਜਾਣਦੇ ਇਸ ਚੀਜ਼ ਨੂੰ, ਸਮਝ ਰਹੇ ਨੇ, ਸੁਣ ਰਹੇ ਨੇ, ਇਹ ਜਿੰਨੇ ਵੀ ਤੁਸੀਂ ਕਹੋਗੇ ਵਿ- ਵਿਦਵਾਨ ਵੈਦ, ਜਦੋਂ ਵੀ ਤੁਸੀਂ ਗੱਲ ਕਰੋਗੇ ਨਾ ਸ਼ੂਗਰ 'ਚ ਸਭ ਤੋਂ ਵਧੀਆ ਕੀ ਚੀਜ਼ ਹੈ, ਉਹ ਕਹਿਣਗੇ ਜੀ ਬਸੰਤ ਕੁਸਮਾਕਰ ਰਸ ਖਾਓ।
ਠੀਕ ਹੈ ਜੀ।
ਗੋਲਡ ਪ੍ਰੈਪਰੇਸ਼ਨ ਹੈ ਜੀ, ਉਹ 'ਚ ਸੋਨੇ ਦੀ ਭਸਮ ਪਈ ਹੁੰਦੀ ਆ। ਬਹੁਤ ਕੰਪਨੀਆਂ ਬਣਾਉਂਦੀਆਂ ਨੇ, ਆਪਾਂ ਨੇ ਵੀ ਬਣਾਇਆ, ਬਸ ਸਾਡੀ ਆਦਤ ਆ, ਅਸੀਂ ਪਿਓਰਿਟੀ 'ਚ ਜ਼ਿਆਦਾ ਧਿਆਨ ਦਿੰਦੇ ਹਾਂ। ਤਾਂ ਉਹ ਜਿਹੜਾ ਬਸੰਤ ਕੁਸਮਾਕਰ ਰਸ ਜਦੋਂ ਆਪਾਂ ਲੈਂਦੇ ਹਾਂ ਤਾਂ ਸ਼ੂਗਰ ਨੂੰ ਕੰਟਰੋਲ ਕਰਦਾ। ਬਸ ਮੈਂ ਇਹੀ ਗੱਲ ਸਾਰਿਆਂ ਨੂੰ ਕਹਿਣਾ ਹੁੰਦਾ, ਤੁਹਾਡੇ ਸ਼ੋਅ ਤੋਂ ਵੀ ਕਹੂੰਗਾ ਵੀ ਜੇ ਕੋਈ ਵੀ ਵੈਦ ਤੁਹਾਨੂੰ ਜਾਂ ਡਾਕਟਰ ਕਹਿ ਦਿੰਦਾ ਕਿ ਸ਼ੂਗਰ ਮੈਂ ਜੜ੍ਹੋਂ ਖਤਮ ਕਰ ਦੂੰਗਾ, ਮੈਂ ਐਂ ਕਰ ਦੂੰਗਾ, ਉੱਥੋਂ ਹੱਥ ਜੋੜ ਕੇ ਆ ਜਾਓ ਬਸ।